ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। 1 ਰੁਪਈਏ ਨੂੰ 1.25 ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਮੈਡਮ, ਅੱਜ ਲਗਾਤਾਰ ਜਿਹੜੀ ਬੜੀ ਬਰੀਕੀ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ, ਜਗ੍ਹਾ ਜਗ੍ਹਾ ਤੇ ਨਾਕੇਬੰਦੀ ਕੀਤੀ ਹੈ, ਹੁਣ ਤੁਸੀਂ ਵੀ ਪਹੁੰਚੇ ਆ ਮੌਕੇ ਤੇ।
ਤਿਉਹਾਰਾਂ ਦੇ ਸੀਜ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ, ਜਿਵੇਂ ਤੁਸੀਂ ਦੇਖਿਆ ਕਿ ਫੈਮਿਲੀਜ਼ ਵੀ ਆਉਂਦੀਆਂ, ਬਾਹਰ ਨਿਕਲਦੀਆਂ, ਤੇ ਜਦੋਂ ਕਿਸੇ ਚੌਂਕ ਤੇ ਜਾਂ ਕਿਤੇ ਪੁਲਿਸ ਵਾਲਾ ਖੜਾ ਹੁੰਦਾ ਹੈ ਤਾਂ ਆਪਣੇ ਆਪ ਨੂੰ ਬਹੁਤ ਸੇਫ ਮਹਿਸੂਸ ਕਰਦੇ ਨੇ। ਦੂਜਾ, ਜਿਹੜੇ ਮਾੜਾ ਅਨਸਰ ਹੈ, ਜਿਹਨੇ ਰਾਤੀ ਜੋ ਇਹ ਦੇਖਦੇ ਨੇ ਕਿ ਜਦੋਂ ਸਾਰੇ ਸੋ ਜਾਂਦੇ ਹੈ ਤਾਂ ਫਿਰ ਉਹ ਬਾਹਰ ਨਿਕਲ ਕੇ ਵਾਰਦਾਤ ਕਰਨ ਦੀ ਸੋਚਦੇ ਹੈ। ਸਾਡੇ ਡੀਜੀਪੀ ਸਰ ਨੇ ਸਾਨੂੰ ਹਦਾਇਤਾਂ ਦਿੱਤੀਆਂ ਹੈ ਕਿ ਅਗਲੇ 10 ਦਿਨ ਸਾਰੇ ਹੀ, ਭਾਵੇਂ ਕਿਸ ਵੀ ਰੈਂਕ ਦਾ ਅਫਸਰ ਹੈ, ਉਹ ਸਾਰੇ ਹੀ ਸੜਕਾਂ ਤੇ ਹੋਣਗੇ ਬਾਹਰ।
ਸ਼ਰਾਰਤੀ ਅਨਸਰ ਹੈ, ਉਹਨਾਂ ਨੂੰ ਤੁਹਾਡੇ ਵੱਲੋਂ ਕੋਈ ਚੇਤਾਵਨੀ?
ਦੇਖੀਏ, ਮੇਰੀ ਪਬਲਿਕ ਨੂੰ ਤਾਂ ਇਹੀ ਅਪੀਲ ਹੈ ਕਿ ਹੁਣ ਤਿਉਹਾਰਾਂ ਦੇ ਸੀਜ਼ਨ 'ਚ ਮਾਰਕੀਟ 'ਚ ਬਹੁਤ ਭੀੜ ਭੜਾਕਾ ਰਹੂਗਾ ਤੇ ਕਾਈਂਡਲੀ ਤੁਸੀਂ ਆਪਦੇ ਫੋਰ ਵੀਲਰਸ ਨਾ ਲੈ ਕੇ ਆਓ, ਕਿਉਂਕਿ ਫਰੀਦਕੋਟ ਇੱਕ ਛੋਟਾ ਸ਼ਹਿਰ ਹੈ, ਇੱਥੇ ਪਾਰਕਿੰਗ ਸਪੇਸ ਦੀ ਸ਼ੁਰੂਆਤ ਤੋਂ ਹੀ ਪ੍ਰੋਬਲਮਸ ਰਹੀ ਹੈ।
ਵੈਸੇ ਸ਼ਾਂਤ ਮਾਹੌਲ ਹੈ ਇੱਥੇ, ਕੋਈ ਐਸੀ ਕੋਈ ਪ੍ਰੋਬਲਮ ਨਹੀਂ ਹੁੰਦੀ। ਮੈਡਮ ਪੁੱਛ ਰਹੇ ਸੀ ਕੋਈ ਹੁੱਲੜਬਾਜ਼ੀ ਤਾਂ ਨਹੀਂ ਇੱਥੇ, ਅਸੀਂ ਤਾਂ ਦੇਖਿਆ ਨਹੀਂ, ਬਹੁਤ ਲੋਕ ਇੱਥੇ ਇੰਜੋਏ ਕਰਦੇ ਆ।
ਕਿਤੇ ਨਾ ਕਿਤੇ ਕੋਈ ਗਲਤ ਅਨਸਰ ਹੈ, ਉਹ ਸੋਚ ਰੱਖੀ ਬੈਠੇ ਹੁਣ ਵੀ ਉੱਧਰ ਜਾਵਾਂਗੇ ਅਸੀਂ ਵੀ, ਤੇ ਹੁਣ ਜੇ SSP ਪਹੁੰਚੇ ਆ, ਸਾਰੀ ਪੁਲਿਸ ਫੋਰਸ ਪਹੁੰਚੀ ਹੈ, ਉਹਨਾਂ ਨੂੰ ਚੇਤਾਵਨੀ ਤਾਂ ਇੱਕ ਹਿਸਾਬ ਨਾਲ ਸਿੱਧੀ ਜਾਊਗੀ ਨਾ ਵੀ ਪੁਲਿਸ ਲਗਾਤਾਰ ਜਾਰੀ ਹੈ ਉੱਥੇ।
SSP madam ਇੱਥੇ ਆਏ ਆ, ਕੋਈ ਛੋਟੀ ਗੱਲ ਥੋੜ੍ਹੀ ਹੈ, ਚੈਕਿੰਗ ਕਰਦੇ ਆ। ਸਾਨੂੰ ਵੀ ਸਾਡਾ ਬਿਜ਼ਨਸ ਚੱਲਦਾ ਸੀ ਵੀ ਉਹ ਤਾਂ ਵਧੀਆ ਪੀਸਫੁਲੀ ਕੰਮ ਕਰ ਸਕਦੇ ਹਾਂ, ਕੋਈ ਧੜਕ ਹੋ ਕੇ ਕੋਈ ਨਹੀਂ, ਸਾਡੇ ਦਿਮਾਗ 'ਚ ਕੋਈ ਡਰ ਭੈ ਸਭ ਖਤਮ ਹੋ ਜਾਂਦਾ ਜਦੋਂ।
D5 channel Punjabi ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਫਰੀਦਕੋਟ ਦੀ। ਫਰੀਦਕੋਟ ਦੇ ਵਿੱਚ ਪੁਲਿਸ ਵੱਲੋਂ ਲਗਾਤਾਰ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਨਾਕੇਬੰਦੀ ਕੀਤੀ ਜਾ ਰਹੀ ਹੈ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਤਾਂ SSP doctor Pragya Jain ਇਸ ਨਾਕੇਬੰਦੀ ਦੀ ਚੈਕਿੰਗ ਕਰ ਰਹੇ ਨੇ। ਤਾਂ ਦੇਖ ਸਕਦੇ ਹੋ ਤੁਸੀਂ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿੰਨੀਆਂ ਗੱਡੀਆਂ ਜਾ ਰਹੀਆਂ ਨੇ, ਤਮਾਮ ਵਹੀਕਲ ਜਾ ਰਹੇ ਨੇ, ਉਹਨਾਂ ਦੀ ਬੜੀ ਬਰੀਕੀ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ। SSP doctor Pragya Jain, ਉਹਨਾਂ ਦੇ ਨਾਲ ਐਸਪੀ ਮਨਵਿੰਦਰ ਵੀਰ ਜੀ, ਡੀਐਸਪੀ ਤਰਲੋਚਨ ਸਿੰਘ ਤੇ ਤਮਾਮ ਪੁਲਿਸ ਮੁਲਾਜ਼ਮ ਜਿਹੜੇ ਮੌਜੂਦ ਨੇ।
ਲਾਈਨ ਅਪ ਨਹੀਂ ਕਰਨੀ ਆਉਂਦੀ ਸਾਨੂੰ ਗੱਡੀਆਂ।
ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਫਰੀਦਕੋਟ ਦੀ। ਫਰੀਦਕੋਟ ਦੇ ਵਿੱਚ ਪੁਲਿਸ ਵੱਲੋਂ ਲਗਾਤਾਰ ਜਿਹੜੀ ਸਖਤੀ ਕੀਤੀ ਜਾ ਰਹੀ ਹੈ, ਤਾਂ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਤਿਉਹਾਰ ਚੱਲ ਰਹੇ ਨੇ, ਉਹਨਾਂ ਨੂੰ ਲੈ ਕੇ ਪੁਲਿਸ ਕਾਫੀ ਸਖਤ ਦਿਖਾਈ ਦੇ ਰਹੀ ਹੈ। ਪੂਰੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਲਗਾਤਾਰ ਪੁਲਿਸ ਵੱਲੋਂ ਜਿਹੜੀ ਬਰੀਕੀ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ ਤੇ ਅੱਜ ਦੀ ਜਿਹੜੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਫਰੀਦਕੋਟ ਦੀ, ਤਾਂ ਫਰੀਦਕੋਟ ਦੇ ਵਿੱਚ ਜਿਹੜੀ ਪਹਿਲਾਂ ਨਾਕੇਬੰਦੀ ਕੀਤੀ ਹੈ, ਨਾਲ ਲਗਾਤਾਰ ਜਿਹੜੀਆਂ ਗੱਡੀਆਂ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਬਰੀਕੀ ਦੇ ਨਾਲ ਤੇ ਜਿੰਨੇ ਮੋਟਰਸਾਈਕਲ ਨੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਘਿਨਾਉਣੀ ਘਟਨਾ ਨਾ ਵਾਪਰ ਸਕੇ। ਤਾਂ ਐਸਐਸਪੀ ਡਾਕਟਰ ਪ੍ਰਿਗਿਆ ਜੈਨ ਵੱਲੋਂ ਜਿੰਨੇ ਇੱਥੇ ਮੁਲਾਜ਼ਮ ਪਹੁੰਚੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਤਾਂ ਪੀਸੀਆਰ ਦੀਆਂ ਜਿੰਨੀਆਂ ਇੱਥੇ ਟੀਮਾਂ ਪਹੁੰਚੀਆਂ ਤਾਂ ਉਹਨਾਂ ਦੀ ਵੀ ਬਿਲਕੁਲ ਬਰੀਕੀ ਦੇ ਨਾਲ ਇਹਨਾਂ ਵੱਲੋਂ ਉਹਨਾਂ ਨੂੰ ਵੀ ਜਿਹੜੀਆਂ ਸੁਜੈਸ਼ਨਾਂ ਦਿੱਤੀਆਂ ਗਈਆਂ ਨੇ, ਕਿਸ ਤਰੀਕੇ ਦੇ ਨਾਲ ਤੁਸੀਂ ਜਿਹੜਾ ਵਰਕ ਕਰ ਰਹੇ ਹੋ, ਪਹਿਲਾਂ ਕਰ ਰਹੇ ਹੋ, ਆਉਣ ਵਾਲੇ ਸਮੇਂ ਦੇ ਵਿੱਚ ਕਰਨਾ। ਤਾਂ ਸਾਰੀਆਂ ਪੀਸੀਆਰ ਦੀਆਂ ਟੀਮਾਂ ਪਹੁੰਚੀਆਂ। ਤਾਂ ਹੁਣ ਇਸ ਮਾਰਕੀਟ ਦੇ ਵਿੱਚ ਵੀ ਜਿਹੜੀ ਉਹਨਾਂ ਵੱਲੋਂ ਚੈਕਿੰਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਗਲਤ ਅਨਸਰ ਹੈ ਕਿਤੇ ਨਾ ਕਿਤੇ ਇਹਨਾਂ ਮਾਰਕੀਟਾਂ ਦੇ ਵਿੱਚ ਪਹੁੰਚ ਕੇ ਉਹਨਾਂ ਵੱਲੋਂ ਗਲਤ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ, ਉਸੇ ਤਰੀਕੇ ਦੇ ਨਾਲ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਮੈਡਮ, ਅੱਜ ਲਗਾਤਾਰ ਜਿਹੜੀ ਬੜੀ ਬਰੀਕੀ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ, ਜਗ੍ਹਾ ਜਗ੍ਹਾ ਤੇ ਨਾਕੇਬੰਦੀ ਕੀਤੀ ਹੈ, ਹੁਣ ਤੁਸੀਂ ਵੀ ਪਹੁੰਚੇ ਆ ਮੌਕੇ ਤੇ।
ਜੀ, ਇਹ ਸਾਡੀ ਇਹੀ ਜਾਰੀ ਰਹੇਗੀ ਦੁਸ਼ਹਿਰੇ ਤੱਕ। ਤਾਂ ਇਹ ਇੱਕ ਇੰਟੈਂਸਿਵ ਚੈਕਿੰਗ ਡਰਾਈਵ ਹੈ ਤਿਉਹਾਰਾਂ ਦੇ ਸੀਜ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ। ਜਿਵੇਂ ਤੁਸੀਂ ਦੇਖਿਆ ਕਿ ਫੈਮਲੀਜ਼ ਵੀ ਆਉਂਦੀਆਂ, ਬਾਹਰ ਨਿਕਲਦੀਆਂ, ਤੇ ਜਦੋਂ ਕਿਸੇ ਚੌਂਕ ਤੇ ਜਾਂ ਕਿਤੇ ਪੁਲਿਸ ਵਾਲਾ ਖੜਾ ਹੁੰਦਾ ਹੈ ਤਾਂ ਆਪਣੇ ਆਪ ਨੂੰ ਬਹੁਤ ਸੇਫ ਮਹਿਸੂਸ ਕਰਦੇ ਨੇ। ਦੂਜਾ, ਜਿਹੜੇ ਮਾੜਾ ਅਨਸਰ ਹੈ, ਜਿਹਨੇ ਰਾਤੀ ਜੋ ਇਹ ਦੇਖਦੇ ਨੇ ਕਿ ਜਦੋਂ ਸਾਰੇ ਸੋ ਜਾਂਦੇ ਹੈ ਤਾਂ ਫਿਰ ਉਹ ਬਾਹਰ ਨਿਕਲ ਕੇ ਵਾਰਦਾਤ ਕਰਨ ਦੀ ਸੋਚਦੇ ਹੈ, ਤੇ ਉਹਨਾਂ ਨੂੰ ਵੀ ਸਾਡਾ ਇੱਕ ਬਹੁਤ ਇੱਕ ਜਦੋਂ ਪੁਲਿਸ ਪ੍ਰੈਜ਼ੈਂਸ ਹੁੰਦੇ ਹੈ ਤਾਂ ਇੱਕ ਤਾਂ ਫੜੇ ਵੀ ਜਾਂਦੇ, ਦੂਜਾ ਉਹਨਾਂ ਨੂੰ ਇੱਕ ਮੈਸੇਜ ਵੀ ਜਾਂਦਾ ਹੈ ਕਿ ਨਹੀਂ, ਇਸ ਇਲਾਕੇ 'ਚ ਉਹਨਾਂ ਦੀ ਐਂਟਰੀ ਅਗਰ ਕਰਨਗੇ ਤੇ ਫੜੇ ਜਾਣਗੇ। ਤਾਂ ਹੀ ਅਸੀਂ ਆਪਣੇ ਏਰੀਆ ਨੂੰ ਸਿਕਿਉਰ ਕਰਦੇ ਨੇ। ਸਾਡੇ ਡੀਜੀਪੀ ਸਰ ਨੇ ਸਾਨੂੰ ਹਦਾਇਤਾਂ ਦਿੱਤੀਆਂ ਹੈ ਕਿ ਅਗਲੇ 10 ਦਿਨ ਸਾਰੇ ਹੀ, ਭਾਵੇਂ ਕਿਸ ਵੀ ਰੈਂਕ ਦਾ ਅਫਸਰ ਹੈ, ਉਹ ਸਾਰੇ ਹੀ ਸੜਕਾਂ ਤੇ ਹੋਣਗੇ, ਬਾਹਰ ਹੋਣਗੇ।
ਫਰੀਦਕੋਟ ਪੁਲਿਸ ਜਦੋਂ ਵੀ ਕੋਈ ਇਤਿਹਾਸਕ ਦਿਨ ਆਉਂਦੇ ਆ, ਕੋਈ ਵੀ ਤਿਉਹਾਰਾਂ ਦਾ ਟਾਈਮ ਆਉਂਦਾ ਤੇ ਲਗਾਤਾਰ ਕਾਫੀ ਸਮਾਂ ਪਹਿਲਾਂ ਜਿਹੜੀ ਬੜੀ ਸਖਤ ਦਿਖਾਈ ਦਿੰਦੀ ਹੈ। ਹੋਰ ਆਪਾਂ ਜ਼ਿਲ੍ਹਿਆਂ ਦੀ ਗੱਲ ਕਰੀਏ, ਹਜੇ ਘੱਟ ਖਬਰਾਂ ਸਾਹਮਣੇ ਆ ਰਹੀਆਂ, ਤਾਂ ਫਰੀਦਕੋਟ ਪੁਲਿਸ ਤਾਂ ਪਹਿਲਾਂ ਹੀ ਜਿਹੜੀ ਸਤਰਕ ਹੋ ਚੁੱਕੀ ਹੈ।
ਜੀ ਦੇਖੀਏ, ਹਰ ਕੋਈ ਜ਼ਿਲ੍ਹਾ ਔਰ ਹਰ ਕੋਈ ਐਸਐਸਪੀ ਸਾਹਿਬਾਨ ਸਾਰੇ ਹੀ ਬਹੁਤ ਤਨਦੇਹੀ ਨਾਲ ਆਪਦੀ ਡਿਊਟੀ ਕਰ ਰਹੇ ਨੇ ਔਰ ਇਹ ਸਾਡੀ ਅਸੀਂ ਜਦੋਂ ਸੈਲਰੀਜ਼ ਲੈਂਦੇ ਹਾਂ ਤੇ ਇਹ ਸਾਡਾ ਕੰਮ ਹੈ।
ਕਿ ਅਸੀਂ ਪਬਲਿਕ ਨੂੰ ਇੱਕ ਸੈਂਸ ਆਫ ਸਿਕਿਉਰਿਟੀ ਦਈਏ ਔਰ ਐਵਰੀਵਨ, ਪੰਜਾਬ ਪੁਲਿਸ ਦਾ ਹਰ ਇੱਕ ਮੁਲਾਜ਼ਮ, ਭਾਵੇਂ ਉਹ ਕਿਸੇ ਵੀ ਜ਼ਿਲ੍ਹੇ 'ਚ ਪੋਸਟਡ ਹੈ, ਉਹਨੂੰ ਜੋ ਵੀ ਕੰਮ ਦਿੱਤਾ ਜਾਂਦਾ ਹੈ, ਉਹ ਪੂਰੀ ਮਿਹਨਤ ਨਾਲ ਕਰਦਾ ਹੈ।
ਜਿਵੇਂ ਹੁਣ ਫੋਰ ਵਹੀਕਲ ਜਾ ਰਹੇ ਆ, ਟੂ ਵਹੀਕਲ ਜਾ ਰਹੇ ਆ, ਉਹਨਾਂ ਦੀ ਤਾਂ ਬੜੀ ਬਰੀਕੀ ਨਾਲ ਚੈਕਿੰਗ ਕੀਤੀ ਹੈ ਤੁਹਾਡੀ ਫੋਰਸ ਨੇ। ਹੁਣ ਤੁਸੀਂ ਮਾਰਕੀਟ ਦੇ ਵਿੱਚ ਵੀ ਪਹੁੰਚ ਗਏ, ਇੱਥੇ ਵੀ ਕੋਸ਼ਿਸ਼ ਕੀਤੀ ਹੈ ਵੀ ਚੈਕਿੰਗ ਕਰਦੀ, ਇੱਥੇ ਵੀ ਕਿਤੇ ਨਾ ਕਿਤੇ ਲੱਗਦਾ ਕੋਈ ਨਾ ਕੋਈ ਗਲਤ ਅਨਸਰ ਨਾ ਪਹੁੰਚੇ ਹੁਣ।
ਇਹ ਇੱਕ ਮੇਨ ਐਸਾ ਫਰੀਦਕੋਟ 'ਚ ਦੋ ਚਾਰ ਹੀ ਥਾਵਾਂ ਹੈਗੀਆਂ ਜਿੱਥੇ ਪਬਲਿਕ ਆਉਂਦੀ ਹੈ ਤੇ ਫੈਮਿਲੀਜ਼ ਆਉਂਦੀ ਹੈ। ਤਾਂ ਜਦੋਂ ਅਸੀਂ ਇੱਥੇ ਆਉਂਦੇ ਹਾਂ ਤਾਂ ਫੈਮਿਲੀਜ਼ ਨੂੰ ਵੀ ਇਹ ਲੱਗਦਾ ਹੈ ਕਿ ਹਾਂਜੀ ਦੇਖੀਏ, ਪੁਲਿਸ ਐਕਟਿਵ ਹੈ। ਦੂਜਾ, ਜਿਵੇਂ ਬਹੁਤ ਵਾਰ ਇੱਕ ਸ਼ਰਾਰਤੀ ਅਨਸਰ ਹੁੰਦੇ ਹੈ ਜਿਹੜੇ ਚਾਰ ਪੰਜ ਦਾ ਝੁੰਡ ਬਣਾ ਕੇ ਇਸ ਟਾਈਪ ਕੇ ਮਾਰਕੀਟਸ 'ਚ ਆ ਕੇ ਹੁੱਲੜਬਾਜ਼ੀ ਕਰਨ ਦੀ ਸੋਚ ਲੈਂਦੇ ਆ ਬਹੁਤ ਵਾਰ, ਜਿਨ੍ਹਾਂ ਦੇ ਪੇਰੈਂਟਸ ਨੂੰ ਨਹੀਂ ਪਤਾ ਹੁੰਦਾ ਕਿ ਉਹਨਾਂ ਦੇ ਮੁੰਡੇ ਕਿੱਥੇ ਤੁਰੇ ਫਿਰਦੇ ਹੈ, ਤੇ ਉਹਨਾਂ ਨੂੰ ਵੀ ਇੱਕ ਬਹੁਤ ਸਖਤ ਇੱਕ ਮੈਸੇਜ ਜਾਂਦਾ ਹੈ ਕਿ ਆ ਕੇ ਆਪਣਾ ਇੱਕ ਸ਼ਾਲੀਨ ਤਰੀਕੇ ਸੇ ਆਪਣਾ ਇੰਜੋਏ करना है वो आप करिए, बट उसमें किसी को भी कोई तकलीफ़ नहीं होनी चाहिए बाकी फैमिलीज़ को, और कानून को तो आप हाथ में ले ही नहीं।
ਲਾਸਟ ਸਵਾਲ ਹੈ ਮੈਡਮ, ਸ਼ਰਾਰਤੀ ਅਨਸਰ ਹੈ, ਉਹਨਾਂ ਨੂੰ ਤੁਹਾਡੇ ਵੱਲੋਂ ਕੋਈ ਚੇਤਾਵਨੀ ਔਰ ਪਬਲਿਕ ਨੂੰ ਤੁਹਾਡੇ ਵੱਲੋਂ ਕੋਈ ਮੈਸੇਜ, ਕਿਉਂਕਿ ਆਉਣ ਵਾਲੇ ਤਿਉਹਾਰਾਂ ਦੇ ਵਿੱਚ ਕਿਸੇ ਨੂੰ ਵੀ ਕੋਈ ਵੀ ਦਿੱਕਤ ਨਾ ਆਵੇ, ਉਹਨਾਂ ਨੂੰ ਜਿਹੜਾ ਪੁਲਿਸ ਦਾ ਵੀ ਸਾਥ ਦੇਣ ਤੇ ਆਪ ਵੀ ਬਿਲਕੁਲ ਸਹੀ ਤਰੀਕੇ ਦੇ ਨਾਲ ਜਿਹੜਾ ਆਉਣ ਜਾਣ।
ਦੇਖੀਏ, ਮੇਰੀ ਪਬਲਿਕ ਨੂੰ ਤਾਂ ਇਹੀ ਅਪੀਲ ਹੈ ਕਿ ਹੁਣ ਤਿਉਹਾਰਾਂ ਦੇ ਸੀਜ਼ਨ 'ਚ ਮਾਰਕੀਟ 'ਚ ਬਹੁਤ ਭੀੜ ਭੜੱਕਾ ਰਹੂਗਾ ਤੇ ਕਾਈਂਡਲੀ ਤੁਸੀਂ ਆਪਦੇ ਫੋਰ ਵੀਲਰਸ ਨਾ ਲੈ ਕੇ ਆਓ, ਕਿਉਂਕਿ ਫਰੀਦਕੋਟ ਇੱਕ ਛੋਟਾ ਸ਼ਹਿਰ ਹੈ, ਇੱਥੇ ਪਾਰਕਿੰਗ ਸਪੇਸ ਦੀ ਸ਼ੁਰੂਆਤ ਤੋਂ ਹੀ ਪ੍ਰੋਬਲਮਸ ਰਹੀ ਹੈ। ਤੇ ਆਪਣੀ ਕੰਫਰਟ ਵਾਸਤੇ ਤੇ ਸਾਰਿਆਂ ਦੀ ਕੰਫਰਟ ਵਾਸਤੇ ਅਸੀਂ ਟੂ ਵੀਲਰਸ ਦਾ ਜਿੰਨਾ ਮੈਕਸਿਮਮ ਹੋ ਸਕਦਾ ਉਹ ਪ੍ਰਯੋਗ ਕਰੀਏ। ਦੂਜਾ, ਜਿਹੜੇ ਡੈਜ਼ਿਗਨੇਟਿਡ ਪਾਰਕਿੰਗ ਸਪੋਟਸ ਹੈ ਉੱਥੇ ਹੀ ਅਸੀਂ ਆਪਣੇ ਵਹੀਕਲ ਨੂੰ ਲਗਾਈਏ, ਕਿਉਂਕਿ ਅਗਰ ਤੁਸੀਂ ਅਦਰਵਾਈਜ਼ ਆਪਣੀ ਗੱਡੀਆਂ ਛੱਡੋਗੇ ਤਾਂ ਅਸੀਂ ਉਹਨੂੰ ਟੋ ਕਰਾਂਗੇ, ਕਿਉਂਕਿ ਸਾਨੂੰ ਇੱਕ ਵਿਵਸਥਾ ਟ੍ਰੈਫਿਕ ਦੀ ਸੁਚਾਰੂ ਬਣਾਏ ਰੱਖਣੀ ਹੈ। ਜਿਹੜੇ ਮਾੜੇ ਅਨਸਰ ਹੈ ਉਹਨਾਂ ਨੂੰ ਤਾਂ ਅਸੀਂ ਇਹੀ ਕਹਾਂਗੇ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਪਿਛਲੇ ਇਤਨੇ ਸਮੇਂ ਤੋਂ ਤੁਹਾਡੇ 'ਤੇ ਕੀ ਐਕਸ਼ਨ ਲਈ ਜਾਂਦੇ ਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਉਹੀ ਸਾਡਾ ਕੰਟੀਨਿਊ ਰਹੂ।
ਪੂਰੇ ਜ਼ਿਲ੍ਹੇ ਦੇ ਵਿੱਚ ਚੱਲ ਰਿਹਾ ਜੀ?
ਹਾਂਜੀ, ਪੂਰੇ ਜ਼ਿਲ੍ਹੇ 'ਚ ਚੱਲ ਰਿਹਾ ਹੈ। ਕੱਲ੍ਹ ਮੈਂ ਕੋਟਕਪੂਰਾ ਤੇ ਜੈਤੋ ਸਬ ਡਿਵੀਜ਼ਨਸ ਚੈੱਕ ਕੀਤੀ ਸੀ ਕੱਲ੍ਹ ਰਾਤੀ, ਅੱਜ ਅਸੀਂ ਫਰੀਦਕੋਟ ਚੈੱਕ ਕਰ ਰਹੇ ਨੇ।
Thank you very much. ਤਾਂ ਇਹ ਸਨ ਐਸਐਸਪੀ ਡਾਕਟਰ ਪ੍ਰਿਗਿਆ ਜੈਨ। ਬਾਈ ਜੀ, ਕੀ ਕਹਿਣਾ ਚਾਹੋਗੇ? ਤੁਹਾਡੇ ਕੋਲ ਅੱਜ ਐਸਐਸਪੀ ਪਹੁੰਚੇ ਹੈ, ਐਸਪੀ ਤੇ ਡੀਐਸਪੀ ਪਹੁੰਚੇ ਹੈ, ਇਹ ਮਾਰਕੀਟ ਦੇ ਵਿੱਚ ਵੀ ਕਿਤੇ ਨਾ ਕਿਤੇ ਚੈਕਿੰਗ ਕੀਤੀ ਜਾ ਰਹੀ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ, ਇਹ ਵੈਸੇ ਸ਼ਾਂਤ ਮਾਹੌਲ ਹੈ, ਇੱਥੇ ਕੋਈ ਐਸੀ ਕੋਈ ਪ੍ਰੋਬਲਮ ਨਹੀਂ ਹੁੰਦੀ। ਮੈਡਮ ਪੁੱਛ ਰਹੇ ਸੀ ਕਿ ਕੋਈ ਹੁੱਲੜਬਾਜ਼ੀ ਤਾਂ ਨਹੀਂ ਉੱਥੇ, ਅਸੀਂ ਤਾਂ ਦੇਖਿਆ ਨਹੀਂ। ਬਹੁਤ ਲੋਕ ਇੱਥੇ ਇੰਜੋਏ ਕਰਦੇ ਆ, ਪੀਸਫੁਲੀ ਲੋਕ ਰਹਿੰਦੇ ਆ ਜੀ, ਬਹੁਤ ਵਧੀਆ ਮਾਰਕੀਟ ਹੈ।
ਪਰ ਕਿਤੇ ਨਾ ਕਿਤੇ ਤੁਹਾਨੂੰ ਵੀ ਸੰਤੁਸ਼ਟੀ ਤਾਂ ਮਿਲਦੀ ਹੋਣੀ ਨਾ ਵੀ ਕਿਤੇ ਨਾ ਕਿਤੇ ਕੋਈ ਗਲਤ ਅਨਸਰ ਹੈ, ਉਹ ਸੋਚ ਰੱਖੀ ਬੈਠੇ ਹੋਣ ਵੀ ਉੱਧਰ ਜਾਵਾਂਗੇ ਅਸੀਂ ਵੀ, ਤੇ ਹੁਣ ਜੇ ਐਸਐਸਪੀ ਪਹੁੰਚੀ ਹੈ, ਸਾਰੀ ਪੁਲਿਸ ਫੋਰਸ ਪਹੁੰਚੀ ਹੈ, ਉਹਨਾਂ ਨੂੰ ਚੇਤਾਵਨੀ ਤਾਂ ਇੱਕ ਹਿਸਾਬ ਨਾਲ ਸਿੱਧੀ ਜਾਊਗੀ ਨਾ ਵੀ ਪੁਲਿਸ ਲਗਾਤਾਰ ਜਾਰੀ ਹੈ ਉੱਥੇ।
ਬਿਲਕੁਲ ਜੀ, ਬਹੁਤ ਵਧੀਆ ਕੰਮ ਹੈ ਜਿਹੜੇ ਮੈਡਮ ਖੁਦ ਆਏ ਆ। ਦੇਖੋ, ਐਸਐਸਪੀ ਮੈਡਮ ਇੱਥੇ ਆਏ ਆ, ਕੋਈ ਛੋਟੀ ਗੱਲ ਥੋੜ੍ਹੀ ਹੈ। ਚੈਕਿੰਗ ਕਰਦੇ ਆ, ਸਾਨੂੰ ਵੀ ਸਾਡਾ ਬਿਜ਼ਨਸ ਚੱਲਦਾ, ਅਸੀਂ ਵੀ ਆਪਦਾ ਵਧੀਆ ਪੀਸਫੁਲੀ ਕੰਮ ਕਰ ਸਕਦੇ ਹਾਂ, ਕੋਈ ਧੜਕ ਹੋ ਕੇ ਕੋਈ ਇਹ ਨਹੀਂ ਸਾਡੇ ਦਿਮਾਗ 'ਚ ਕੋਈ ਡਰ ਭੈ ਸਭ ਖਤਮ ਹੋ ਜਾਂਦਾ ਜਦੋਂ ਪੁਲਿਸ ਅਫਸਰ ਇਸ ਤਰ੍ਹਾਂ ਰਾਊਂਡ ਅਪ ਕਰਦੇ ਆ।
ਤਾਂ ਦੇਖਿਆ ਤੁਸੀਂ ਅੱਜ ਤੁਹਾਨੂੰ ਜਿਹੜੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਫਰੀਦਕੋਟ ਦੀਆਂ। ਫਰੀਦਕੋਟ ਦੇ ਵਿੱਚ ਪੁਲਿਸ ਕਾਫੀ ਸਤਰਕ ਨਜ਼ਰ ਆ ਰਹੀ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਤਿਉਹਾਰ ਆਉਣ ਵਾਲੇ ਨੇ, ਦੁਸਹਿਰਾ ਹੋਇਆ, ਦੀਵਾਲੀ ਦਾ ਤਿਉਹਾਰ ਹੋਇਆ, ਤਾਂ ਉਸ ਨੂੰ ਲੈ ਕੇ ਪਹਿਲਾਂ ਹੀ ਜਿਹੜੀ ਐਡਵਾਂਸ ਹੀ ਪੁਲਿਸ ਵੱਲੋਂ ਲਗਾਤਾਰ ਪੂਰੇ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਨਾਕੇਬੰਦੀ ਕੀਤੀ ਗਈ ਹੈ। ਬੜੀ ਬਰੀਕੀ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਜੋ ਸ਼ਰਾਰਤੀ ਅਨਸਰ ਹੈ ਕੋਈ ਨਾ ਕੋਈ ਘਟਨਾ ਨੂੰ ਅੰਜਾਮ ਨਾ ਦੇ ਸਕਣ। ਦੂਜੇ ਪਾਸੇ ਮਾਰਕੀਟਾਂ ਦੀ ਗੱਲ ਕਰੀਏ, ਜਿਹੜੀਆਂ ਕਾਫੀ ਜਿਹੜੀਆਂ ਮਾਰਕੀਟਾਂ ਨੇ ਜਿੱਥੇ ਪਬਲਿਕ ਦਾ ਜ਼ਿਆਦਾ ਆਉਣਾ ਜਾਣਾ ਹੈ, ਉਹਨਾਂ ਮਾਰਕੀਟਾਂ ਦੇ ਵਿੱਚ ਵੀ ਪਹੁੰਚ ਕੇ ਜਿਹੜੀ ਪੁਲਿਸ ਵੱਲੋਂ ਜਿਹੜੀ ਜ਼ਰੂਰ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਜੋ ਹੁੱਲੜਬਾਜ਼ੀ ਨਾ ਹੋ ਸਕੇ, ਗਲਤ ਅਨਸਰ ਉੱਥੇ ਨਾ ਪਹੁੰਚ ਸਕਣ। ਤਾਂ ਇਸ ਮਾਰਕੀਟਾਂ ਦੇ ਜਿਹੜੇ ਇੰਚਾਰਜ ਨੇ, ਇਹ ਮਾਲਕ ਨੇ, ਉਹਨਾਂ ਨੇ ਵੀ ਜਿਹੜੀ ਕਾਫੀ ਸੰਤੁਸ਼ਟੀ ਜ਼ਾਹਰ ਕੀਤੀ ਹੈ ਕਿ ਐਸਐਸਪੀ ਡਾਕਟਰ ਪ੍ਰਗਿਆ ਜੈਨ ਖੁਦ ਪਹੁੰਚੀ ਹੈ ਸਾਡੇ ਏਰੀਏ ਦੇ ਵਿੱਚ ਤੇ ਸਾਨੂੰ ਵੀ ਕਿਤੇ ਨਾ ਕਿਤੇ ਵਧੀਆ ਮਹਿਸੂਸ ਹੋ ਰਿਹਾ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਗਲਤ ਅਨਸਰ ਆ ਇੱਥੇ ਆ ਕੇ ਕੋਈ ਨਾ ਕੋਈ ਹੁੱਲੜਬਾਜ਼ੀ ਨਾ ਕਰ ਸਕਣ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।